ਬਿਕਰਮ ਸਿੰਘ ਮਜੀਠੀਆ ਦੁਆਰਾ ਜੋ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਨੇ ਕਿਉਂਕਿ ਮੈਂ ਤੇ ਗਰੀਬਾਂ ਦੇ ਕੱਚੇ ਘਰਾਂ ਦੀਆਂ ਛੱਤਾਂ ਦੀ ਗੱਲ ਕੀਤੀ ਸੀ ਕਿਉਂਕਿ ਉਹ ਡਿਗਣ ਵਾਲੀਆਂ ਸਨ ਔਰ ਦਾਸ ਨੇ ਕਰੀਬ 4600 ਘਰਾਂ ਨੂੰ 4 ਲੱਖ 96 4 ਕਰੋੜ 96 ਲੱਖ ਦੀ ਰਾਸ਼ੀ ਜਿਹੜੀ ਉਹ ਜਾਰੀ ਕਰਵਾਈ ਸੀ ਜਿਸ ਦੇ ਵਿੱਚੋਂ ਕਰੀਬ 78 80 ਲੱਖ ਰੁਪਈਆ ਵੰਡਿਆ ਜਾ ਚੁੱਕਾ ਸੀ ਔਰ ਬਾਕੀ ਸਰਕਾਰ ਬਦਲਣ ਤੋਂ ਬਾਅਦ ਵਾਪਸ ਚਲਾ ਗਿਆ 4 ਕਰੋੜ 17 ਲੱਖ ਦੇ ਕਰੀਬ ਵਾਪਸ ਚਲਾ ਗਿਆ ਸੋ ਜੇਕਰ ਇਹ ਸਵਾਲ ਗਰੀਬਾਂ ਦੀਆਂ ਛੱਤਾਂ ਦਾ ਹੈ ਜਿਹਨੂੰ 10-10 15-15 ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਜਾਣਾ ਹੈ ਪਹਿਲੀ ਗੱਲ ਤਾਂ ਇਹ ਵੀ ਉੱਥੇ ਭ੍ਰਿਸ਼ਟਾਚਾਰ ਦਾ ਸਵਾਲ ਨਹੀਂ ਉੱਠਦਾ ਔਰ ਦੂਸਰੀ ਗੱਲ ਹੈ ਵੀ ਜਿਹੜੀ ਇਹ ਗੱਲ ਕਰਦੇ ਆ ਕਿ ਇਨਕੁਆਇਰੀ ਦੀ ਗੱਲ ਕਰਦੇ ਆ ਵਿਜਲੈਂਸ ਇਨਕੁਆਇਰੀ ਕਰ ਚੁੱਕੀ ਹੈ ਡੀਡੀਪੀਓ ਆਫਿਸ ਇਨਕੁਆਇਰੀ ਕਰ ਚੁੱਕਾ ਹੈ ਜਿਸ ਦੇ ਵਿੱਚ ਕੋਈ ਵੀ ਵਿੱਤੀ ਕਪੜਾ ਜਾ ਬਿੱਤੀ ਘਾਟਾ ਸਰਕਾਰ ਨੂੰ ਨਜ਼ਰ ਨਹੀਂ ਆਇਆ ਸੋ ਇਸ ਕਰਕੇ ਜਿਹੜੀ ਮੇਰੇ ਹਿਸਾਬ ਨਾਲ ਕਿ ਜਿੰਨਾ ਕਿ ਮੈਂ ਸੋਚਦਾ ਕਿ ਬਿਜ਼ਨਸ ਦੁਆਰਾ ਵੀ ਜਿਹੜੀ ਇਨਕੁਆਰੀ ਆਪਣੇ ਲੈਵਲ ਤੇ ਉਹ ਕਰ ਰਹੀ ਸੀ ਉਹ ਵੀ ਮੈਨੂੰ ਬਿਨਾ ਬੁਲਾਏ ਜਿਹੜੀ ਹੈ ਉਹ ਫਾਈਲ ਹੋ ਚੁੱਕੀ ਹੈ ਔਰ ਉਹ ਵੀ ਜਦੋਂ ਫਾਈਲ ਹੋ ਚੁੱਕੀ ਹੈ ਉਹ 5 ਮਹੀਨੇ ਪਹਿਲਾਂ ਫਾਈਲ ਹੋ ਚੁੱਕੀ ਹੈ ਜਦੋਂ ਕਿ ਜੁਆਇਨ ਕਰਨ ਦੀ ਗੱਲ ਹੀ ਨਹੀਂ ਸੀ ਸੋ ਇਸ ਕਰਕੇ ਬਿਕਰਮ ਮਜੀਠੀਆ ਇਹ ਉਹ ਸ਼ਖਸ ਹੈ ਜਿਸ ਨੇ ਪੰਜਾਬ ਦੀ ਜਵਾਨੀ ਪੰਜਾਬੀਅਤ ਪੰਜਾਬ ਜਿਸ ਨੂੰ ਬਰਬਾਦ ਕਰਕੇ ਰੱਖ ਦਿੱਤਾ ਔਰ ਅੱਜ ਉਹ ਜਿਹੜਾ ਲੋਗ ਹੈ ਜਿਹੜੇ ਆਪ ਪੰਜਾਬ ਦੇ ਨਾਲ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਅੱਜ ਇਸ ਤਰ੍ਹਾਂ ਦੇ ਲੋਗ ਸਾਡੇ ਤੇ ਅੰਠ ਛੰਡ ਜਿਹੜੇ ਇਲਜ਼ਾਮ ਲਗਾ ਰਹੇ ਆ ਮੈਂ ਸਮਝਦਾ ਕਿ ਉਹ ਬਿਲਕੁਲ ਬੁਨਿਆਦ ਬੇਬੁਨਿਆਦ ਹੈ ਬਾਕੀ ਮੈਂ ਮਜੀਠੀਆ ਸਾਹਿਬ ਨੂੰ ਚੈਲੰਜ ਕਰਦਾ ਜੇ ਹਿੰਮਤ ਹੈ ਤਾਂ ਇਹਨਾਂ ਚਾਰਜੇਸ ਨੂੰ ਪ੍ਰੂਵ ਕਰਕੇ ਦੱਸੋ ਲੋਕਾਂ ਨੂੰ ਇਨਕੁਆਇਰ ਕਰੋ ਲੋਕਾਂ ਦੀ ਇਨਵੈਸਟੀਗੇਸ਼ਨ ਕਰਾਓ ਜੇ ਇੱਕ ਪੈਸੇ ਦੀ ਵੀ ਠੱਗੀ ਸਾਹਮਣੇ ਆਈ ਤੇ ਮੈਂ ਆਪਣੇ ਰਾਜਨੀਤਿਕ ਕੈਰੀਅਰ ਨੂੰ ਰਾਜਨੀਤਿਕ ਕੈਰੀਅਰ ਤੋਂ ਸੰन्यास ਲੈ ਲਾਵਾਂਗਾ ਔਰ ਜੇ ਬਿਲਕੁਲ ਠੀਕ ਹੋਇਆ ਤੇ ਮੈਂ ਮੁਜੀਠੀਆ ਸਾਹਿਬ ਨੂੰ ਵੀ ਕਹਿੰਦਾ ਕਿ ਉਹਨਾਂ ਨੂੰ ਕੋਈ ਪ੍ਰੈਸ ਕਾਨਫਰੰਸ ਕਰਨ ਦਾ ਕੋਈ ਰਾਜਨੀਤੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ